आज लखीमपुर खीरी के जोड़े शहीद चार किसान शहीद हो और एक पत्रकार शहीद जी उन्होंने श्रद्धांजलि दे रहे हैं सांचायत भी है साढ़े प्रधान डॉक्टर साहब डॉक्टर दर्शनपाल जी आए हैं सारे जिले में आप और अभी अच्छी श्रद्धांजलि देनी है उस करके डॉक्टर साहब ने कहा कि अच्छी किसान पंचायत भी अर्ज ही कर ली जाए ਸਾਡੇ ਜਿਹੜੇ ਕਿਸਾਨਾਂ ਦੇ ਮੁੱਦੇ ਆ ਜਿਹੜੇ ਇਹਨਾਂ ਨੇ ਪਹਿਲਾਂ ਸਾਨੂੰ ਲਿਖਤੀ ਫੈਸਲਾ ਕੀਤਾ ਸਾਡੇ ਨਾਲ ਜਿਹੜੇ 7 ਬੰਦਾ ਵਧੀਆਂ ਉਹਦੇ ਤੋਂ ਸਰਕਾਰ ਮੁੱਕਰ ਗਈ ਹੈ ਔਰ ਉਹ ਮਨਾਉਣ ਲਈ ਸਾਨੂੰ ਦੁਬਾਰਾ ਉਹੀ ਤਾਕਤ ਖੜੀ ਕਰਕੇ ਔਰ ਦੁਬਾਰਾ ਦਿੱਲੀ ਨੂੰ ਘੇਰਨਾ ਪੈਣਾ ਵਾ ਉਹ ਸਿਲਸਿਲੇ ਦੇ ਵਿੱਚ ਅਸੀਂ ਹਰ ਜਨੇ ਜੋ ਕਿਸਾਨ ਪਛਾਤਾ ਕਰ ਰਹੇ ਆ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਹੁਣ ਜਿਹੜੀ ਸੰਯੁਕਤ ਮੋਰਚੇ ਦੀ ਮੀਟਿੰਗ ਆ ਉਹਦੇ ਵਿੱਚ ਰੱਖਣ ਕੇ ਆਪੇ ਕਿਸਾਨ ਕ੍ਰਾਂਤੀਕਾਰੀ ਕਿਸਾਨ ਜਥੇਬੰਦੀ ਵੱਲੋਂ ਇੱਕ ਵੱਡਾ ਅੰਦੋਲਨ ਜਿਹੜਾ ਖੜਾ ਹੋਏਗਾ ਇਹ ਭਾਜਪਾ ਸਰਕਾਰ ਦੇ ਖਿਲਾਫ ਹੋਊਗਾ ਕਿਉਂਕਿ ਉਹਨਾਂ ਨੇ ਵਿਕਤੀ ਮੰਗਾਂ ਜਿਹੜੀਆਂ ਹੋਈਆਂ ਨਹੀਂ ਮੰਨੀਆਂ ਔਰ ਹੁਣ ਕਿਸਾਨਾਂ ਨੂੰ ਇੰਨਾ ਪਰੇਸ਼ਾਨ ਕਰ ਰਹੇ ਨੇ ਕੋਈ ਝੋਨਾ ਮੰਡੀਆ ਚੁੱਕਿਆ ਨਹੀਂ ਜਾ ਰਿਹਾ ਉਤੇ ਸਟ੍ਰਾਈਕਾਂ ਹੋਈਆਂ ਪਈਆਂ ਪੰਜਾਬ ਸਰਕਾਰ ਵੀ ਕੋਈ ਧਿਆਨ ਨਹੀਂ ਦੇ ਰਹੀ ਪੰਜਾਬ ਦੇ 44 ਜੇ ਕੋਈ ਬਹੁਤ ਮਜਬੂਰੀ ਦੇ ਵਿੱਚ ਜੇ ਕੋਈ ਟਰਾਲੀ ਚਾਰ ਦਾ ਪਰਚੇ ਕਰਦੇ ਆ ਔਰ ਪਾਣੀ ਜਿਹੜਾ ਪਾਣੀ ਸਾਡਾ ਗੰਦਾ ਹੋ ਰਿਹਾ ਥੱਲੇ ਧਰਤੀ ਦੇ ਥੱਲੇ ਪਾਣੀ ਜਿਹੜਾ ਬੋੜ ਕਰਕੇ ਸੁੱਟ ਰਹੇ ਨੇ ਉਹ ਉਹਦਾ ਵੀ ਅਸੀਂ ਚਾਹਨਾ ਕਿ ਸਖਤ ਕਾਨੂੰਨ ਬਣੇ ਕਿਉਂਕਿ ਇੱਕ ਸਾਡੇ ਬੱਚਿਆਂ ਨੇ ਪਾਣੀ ਪੀਣਾ ਬਾਅਦ ਚ ਸਾਡੇ ਬੱਚਿਆਂ ਨੇ ਇਹ ਜਿਹੜਾ ਜ਼ਹਿਰ ਭੁੱਲਣ ਦੇ ਨੇ ਉਹਨਾਂ ਤੇ ਪਾਣੀ ਚ ਉਹ ਜ਼ਹਿਰ ਰੋਕਣ ਲਈ ਔਰ ਜੋ ਹਰ ਪੈਲੀ ਦੇ ਤੱਕ ਪਾਣੀ ਪਹੁੰਚਾਇਆ ਜਾਵੇ ਨਹਿਰੀ ਪਾਣੀ ਇਹ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮੰਗਾਂ ਨੂੰ ਲੈ ਕੇ ਅੱਜ ਇਹ ਕਿਸਾਨ ਪੰਚਾਇਤ ਕੀਤੀ ਹੈ ਨਾਲੇ ਸ਼ਰਧਾਂਜਲੀ ਦਿੱਤੀ ਹੈ ਨਕੀਮਪੁਰ ਕੀਰੀ ਦੇ ਸ਼ਹੀਦਾਂ ਨੂੰ ਜਿਹਦੇ ਚ ਚਾਰ ਕਿਸਾਨ ਸੀ ਸ਼ਹੀਦ ਹੋਏ ਔਰ ਇੱਕ ਪੱਤਰਕਾਰ ਸੀ ਸਾਡੀ ਅੱਜ ਦੋ ਮਸਲੇ ਦੋ ਮੁੱਦੇ ਨੇ 1 ਤੱਕ 3 ਅਕਤੂਬਰ ਦਾ ਦਿਨ ਹੈ 3 ਅਕਤੂਬਰ ਵਾਲੇ ਦਿਨ 2000 200 ਜਦੋਂ 21 ਨੂੰ ਸੌਰੀ ਜਦੋਂ ਦਿੱਲੀ ਸਾਡਾ ਧਰਨਾ ਚੱਲ ਰਿਹਾ ਸੀ ਉਦੋਂ ਲਖੀਮਪੁਰ ਖੀਰੀ ਦੇ ਵਿੱਚ ਇੱਕ ਅਜੇ ਮਿਸ਼ਨ ਟੈਣੀ ਜੋ ਉਦੋਂ ਗ੍ਰਹਿ ਮੰਤਰੀ ਸੀ ਉਹਨਾਂ ਦੇ ਬੇਟੇ ਨੇ ਟਰੈਕਟਰ ਆਪਣੀ ਜੀਪ ਥਾਰ ਜੀਪ ਦੇ ਥੱਲੇ ਕਿਸਾਨ ਤਿੰਨ ਚਾਰ ਤੋਂ ਚਾਰ ਤੇ ਇੱਕ ਪੱਤਰਕਾਰ ਨੂੰ ਦਰਨਤਾ ਸੀਗਾ ਉਹਨਾਂ ਨੂੰ ਸ਼ਬਦਾਂਝਲੀ ਦੇਣੀ ਅੱਜ 3 ਨਵੰਬਰ ਦਾ ਦਿਨ ਹੈ ਸੰਯੁਗ ਕਿਸਾਨ ਮੋਰਚੇ ਵੱਲੋਂ ਸੱਦਾ ਹੈ ਦੂਜੇ ਨੰਬਰ ਤੇ ਅੱਜ ਇਹ ਜਿਹੜੀ ਕਿਸਾਨ ਪੰਚਾਇਤ ਹੈ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਸਾਡੇ ਜਿਹੜੇ ਬਸੇ ਆਡੇ ਕਾਂਗਰਸ ਸਰਕਾਰ ਨਾਲ ਤੇ ਸਾਡੇ ਜਿਹੜੇ ਮਸਲ ਜਿਵੇਂ ਅੱਜ ਕੱਲ ਮਨਨ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਚਾਵਲਾਂ ਦੀ ਜਿਹੜੀ ਪੈਡਿੰਗ ਦੀ ਜਿਹੜੀ ਬਕਵਾਲੀ ਹੈ ਉਹ ਰੁਕੀ ਹੋਈ ਹੈ ਕਿਉਂਕਿ ਸਰਕਾਰ ਨੇ ਕੇਂਦਰ ਸਰਕਾਰ ਨੇ ਚੌਲ ਦੇ ਜਿਹੜੇ ਖੇਤਰਾ ਜੋ ਨਹੀਂ ਚੁੱਕੇ ਚੌਲ ਨਹੀਂ ਚੁੱਕੇ ਇਸ ਕਰਕੇ ਥਾਣੀ ਹੈ ਤੇ ਜਿਹੜੇ ਵਪਾਰੀ ਨੇ ਖਾਸ ਕਰਕੇ ਆੜਤੀਏ ਗੰਦਨ ਵੀ ਉਹ ਨਹੀਂ ਅਸੀਂ ਖਰੀਦਣੇ ਉਹਦਾ ਨਹੀਂ ਕੀਤਾ ਆੜਤੀਏ ਵੀ ਹੜਤਾਲ ਤੇ ਚਲੇ ਗਏ ਨੇ ਸ਼ਾਦੀ ਮੇਰੀਆਂ ਮਾਵਾ ਪਹਿਲਾਂ ਕਦੇ ਅੱਜ ਕਰਦਾ ਸੋ ਇਹ ਮਸਲੇ ਨੇ ਜਿਹੜੇ ਵੀ ਅਸੀਂ ਲੋਕਾਂ ਨਾਲ ਸਾਂਝੇ ਕਰ ਲਿਆ ਨੰਬਰ 1 ਨੰਬਰ 2 ਦੇ ਵਿੱਚ ਡੀਏਪੀ ਦੀ ਜਿਹੜੀ ਖਾਦ ਹੈ ਇਹਦੀ ਬੜੀ ਕਾਲਾ ਵਿਚਾਰੀ ਹੋ ਰਹੀ ਹੈ ਡੀਏਪੀ ਘੱਟ ਮਿਲਦੀ ਹੈ ਡੁਪਲੀਕੇਟ ਵੀ ਵੇਚੀ ਜਾ ਰਹੀ ਹੈ ਸੋ ਡੀਏਪੀ ਦੇ ਵਿੱਚ ਜੋ ਧੋਖਾਧੜੀ ਹੋ ਰਹੀ ਹੈ ਉਹਦੇ ਬੋਚ ਵੀ ਲੋਕਾਂ ਨੂੰ ਜਾਗਰੂਤ ਕਰਨ ਲਈ ਆਏ ਆ ਤੀਸਰਾ ਕਿਸਾਨਾਂ ਦੇ ਮਸਲੇ ਘੱਟੋ ਘੱਟ ਸਮਰਥਨ ਮੁੱਲ ਸੀਟੂ ਪੰਜਾਬ ਸਰਸਵਮੀ ਦਾਸ ਨੇ ਫਾਰਮੂਲੇ ਦੇ ਮੁਤਾਬਕ ਉਹਦੀ ਖਰੀਦ ਦੀ ਗਰੰਟੀ ਕਰਨ ਵਾਲਾ ਕਾਨੂੰਨ ਸਾਰੇ ਕਿਸਾਨਾਂ ਸਾਰੇ ਕਿਸਾਨਾਂ ਦੀ ਕਰਜ਼ੇ ਤੋਂ ਮੁਕਤੀ 60 ਸਾਲ ਦੇ ਕਿਸਾਨ ਔਰਤ ਤੇ ਮਰਦ ਨੂੰ ਕਿਸਾਨ ਪੈਨਸ਼ਨ ਘਟੋ 10000 ਰੁਪਏ ਪ੍ਰਤੀ ਮਹੀਨਾ ਸਾਰੀਆਂ ਫਸਲਾਂ ਦਾ ਬੀਮਾ ਬਿਜਲੀ ਦਾ ਜਿਹੜਾ ਪ੍ਰਾਈਵੇਟਾਈਜੇਸ਼ਨ ਹੈ ਜਿੱਥੇ 스마트 ਮੀਟਰ ਲੱਗ ਰਹੇ ਨੇ ਉਹਨਾਂ ਰੱਦ ਕਰਨਾ ਜਿਹੜੇ ਮੁੱਖੀ ਪੁਛੀ ਦੀ ਦੇ ਦੋਸ਼ੀ ਆਨੇ ਉਹਨਾਂ ਨੂੰ ਸਜ਼ਾਵਾ ਦਿਵਾਉਣੀ ਹੈ ਤੇ ਨਾਲ ਦੀ ਨਾਲ ਜਿਹੜੇ ਸਾਡੇ ਤੇ ਦਿੱਲੀ ਤੋਂ ਦੋਨੇ ਤੋਂ ਪਰਚੇ ਦਰਜ ਹੋਏ ਸੀ ਉਹਨਾਂ ਨੂੰ ਰੱਦ ਕਰਉਣਾ ਤੇ ਭਾਰਤ ਮਾਲਾ ਪ੍ਰੋਜੈਕਟ ਦੇ ਸੁਪਰਵਾਇਜ਼ਰ ਅਣਕਾ ਦੇ ਤੋਂ ਉਹਨੇ ਵੀ ਡਕਟਰ ਨੂੰ ਲਾਤੇ ਜਮੀਨਾ ਕੁਆਇਰ ਕੀਤੀਆਂ ਜਾ ਰਹੀਆਂ ਨੇ ਉਹਦਾ ਕਿਸਾਨਾਂ ਨੂੰ ਪੂਰੇ ਦਾ ਪੂਰਾ ਜਿਹੜਾ ਮੁੱਲ ਮਿਲੇ ਇਹਨਾਂ ਮੁੱਦਿਆਂ ਨੂੰ ਕਿਸਾਨਾਂ ਨੂੰ ਜਾਗਰਤ ਕਰਨ ਲਈ ਅਸੀਂ ਪੂਰੇ ਪੰਜਾਬ ਦੇ ਅੰਦਰ ਕਿਸਾਨ ਪੰਚਾਇਤਾਂ ਕੀਤੀਆਂ ਨੇ ਪਟਿਆਲਾ ਕੀਤੀ ਹੈ ਫਤਿਹਗੜ ਕੀਤੀ ਹੈ ਬਰਨਾਲੇ ਕੀਤੀ ਹੈ ਮਾਨਸਾ ਬਠਿੰਡਾ ਫਾਜ਼ਿਲਕਾ ਫਿਰੋਜ਼ਪੁਰ ਮੋਗਾ ਮੋਟਰ ਅੱਜ ਅਰਦਾਸ ਪੂਰ ਚੋ ਰਹੀ ਹੈ ਬਟਾਲੇ ਹੋਈ ਹੈ ਜੋ ਕਿਸਾਨ ਪੰਚਾਇਤਾਂ ਦੀ ਲੜੀ ਤੋਂ ਬਾਅਦ ਅੱਗੇ 16 ਤਰੀਕ ਨੂੰ ਸਾਡੀ ਮੀਟਿੰਗ ਸੰਯੁਕਤ ਕਿਸਾਨ ਮੋਰਚੇ ਦੇ ਦਿੱਲੀ ਰੱਖੀ ਹੋਈ ਹੈ ਉਨੇ ਚ ਕੋਈ ਵੱਡਾ ਅੰਦੋਲਨ ਸਰਕਾਰ ਦੇ ਖਿਲਾਫ ਬਿਲਡ ਅਪ ਕਰਨ ਵਾਸਤੇ ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਸੰਯੁਕਤ ਕਿਸਾਨ ਮੋਰਚੇ ਚ ਉਠਾਵਾਂਗੇ ਤੇ 26 ਨਵੰਬਰ ਆ ਰਿਹਾ ਸਾਡੀ ਚੌਥੀ ਸਾਲਗिरा ਮੋਰਚੇ ਦੀ ਆ ਰਹੀ ਹੈ ਦਿੱਲੀ ਦੇ ਹੀ ਆਓ ਮੁੜ ਕੇ ਦਿੱਲੀ ਦੇ ਵਿਰੋਧ ਚ ਇੱਕ ਵੱਡਾ ਸੰਘਰਸ਼ ਕਰੀਏ ਇਹ ਅਸੀਂ ਦਿੱਲੀ ਮੀਟਿੰਗ ਦੇ ਵਿੱਚ ਰੱਖਿਆ ਹੋਣਾ ਪਿਛਲੇ ਦਿਨ